ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ। ਤੇ ਜਿਵੇਂ ਤੁਸੀਂ ਪੜ੍ਹ ਕੇ ਜ਼ਰੂਰ ਮਹਿਸੂਸ ਕਰਦੇ ਹੋਵੋਗੇ ਕਿ 47 ਦੇ ਵਿਛੜੇ ਕਿਸ ਤਰ੍ਹਾਂ ਦੁਬਾਰੇ ਇਕੱਠੇ ਹੋ ਸਕਦੇ ਨੇ, ਪਰ ਆਓ ਤੁਹਾਨੂੰ ਦੱਸਦੇ ਹਾਂ ਜੀ, ਇਹ ਬਿਲਕੁਲ ਸਹੀ ਹੈ ਕਿ 47 ਦੇ ਵਿਛੜੇ ਹੋਏ ਪਰਿਵਾਰ ਜਿਹੜੇ ਨੇ ਮੁੜ ਇਕੱਠੇ ਹੋ ਰਹੇ ਨੇ ਤੇ ਇਹ ਇੱਕ ਚੰਗਾ ਕਦਮ ਵੀ ਹੈ ਤੇ ਜਿੱਥੇ ਸਰਕਾਰਾਂ ਦੀਆਂ ਚੰਗੀਆਂ ਨੀਤੀਆਂ ਦਾ ਵੀ ਇਹ ਨਤੀਜਾ। ਤੇ ਬੇਸ਼ੱਕ ਜਿਹੜਾ 47 ਹੈ ਉਹ ਕਿਸੇ ਨੂੰ ਨਹੀਂ ਭੁੱਲਣਾ ਹੈਗਾ, ਇਤਿਹਾਸ ਦੇ ਖੂਨੀ ਪੱਤਰਿਆਂ ਦੇ ਵਿੱਚ ਉਹ ਦਰਜ ਹੋ ਚੁੱਕੇ ਨੇ ਦਿਨ, ਜਦੋਂ ਲੋਕਾਂ ਨੂੰ ਆਪਣੇ ਭਰੇ ਘਰ ਜਿਹੜੇ ਛੱਡ ਕੇ ਇੱਕ ਦੂਸਰੇ ਦੇਸ਼ 'ਚ ਜਾਣਾ ਪਿਆ ਸੀ, ਪਾਕਿਸਤਾਨ ਵੱਲ ਚਲੇ ਗਏ ਹਨ ਅਤੇ ਪਾਕਿਸਤਾਨ ਰਹਿੰਦੇ ਜਿਹੜੇ ਨੇ ਉਹ ਭਾਰਤ ਵੱਲ ਆ ਗਏ ਸਨ ਅਤੇ ਲੱਖਾਂ ਹੀ ਇਨਸਾਨਾਂ ਦੀਆਂ ਜਾਨਾਂ ਚਲੀਆਂ ਗਈਆਂ ਹਨ, ਮਾਵਾਂ ਕੋਲੋਂ ਬੱਚੇ ਵਿਛੜ ਗਏ ਸਨ ਅਤੇ ਜਿੱਥੇ ਕਈ ਜਿਹੜੀਆਂ ਨੇ ਧੀਆਂ ਨੇ ਖੂਹਾਂ 'ਚ ਛਾਲਾਂ ਮਾਰ ਮਾਰ ਕੇ ਆਪਣਾ ਜਿਹੜੀ ਆਪਣੀ ਇੱਜ਼ਤ ਹੈ, ਆਪਣੀ ਮਰਿਆਦਾ ਆਪਣੇ ਪਰਿਵਾਰ ਦੀ ਜਿਹੜੀ ਹੈ ਬਹਾਲ ਰੱਖੀ। ਅਤੇ ਜਿੱਥੇ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਬਹੁਤ ਜ਼ਿਆਦੀਆਂ ਖੁੱਸ ਗਈਆਂ ਅਤੇ ਉਹਦੇ ਬਦਲੇ 'ਚ ਥੋੜ੍ਹੀ ਥੋੜ੍ਹੀਆਂ ਜ਼ਮੀਨਾਂ ਨਾਲ ਸਬਰ ਕਰਨਾ ਪਿਆ, ਪਰ ਉੱਥੇ ਹੀ ਹੁਣ ਇੱਕ ਚੰਗਾ ਉਪਰਾਲਾ ਕਰਨ ਜਾ ਰਿਹਾ ਜੀ ਇੱਕ ਪਰਿਵਾਰ, ਜਿਹੜਾ ਕਿ ਪਾਕਿਸਤਾਨ ਦੇ ਪਿੰਡ ਵਾਣ, ਤਹਿਸੀਲ ਸਬਮਰਿਆਲ, ਸਿਆਲਕੋਟ, ਜਿਹਨੂੰ ਹੁਣ ਡਸਕੇ ਦੇ ਨਾਂ ਤੋਂ ਵੀ ਜਾਣਿਆ ਜਾਂਦਾ, ਉੱਥੋਂ ਦੀ ਰਹਿਣ ਵਾਲੀ ਇੱਕ ਲੜਕੀ ਕਿਰਨ ਸਰਜੀਤ 27 ਸਾਲ ਦੀ, ਹਰਿਆਣੇ ਦੇ ਤੇਪਲਾ ਪਿੰਡ ਦੇ ਵਸਨੀਕ ਪਰਵਿੰਦਰ ਸਿੰਘ ਪੁੱਤਰ ਝਿਰਮਲ ਸਿੰਘ ਨਾਲ ਵਿਆਹ ਹੋ ਰਿਹਾ ਉਹਨਾਂ ਦਾ। ਇਸ ਸੰਬੰਧੀ ਪਰਵਿੰਦਰ ਸਿੰਘ ਜਿਹੜੇ 34 ਸਾਲ ਦੇ ਨੇ, ਉਹਨਾਂ ਨੇ ਦੱਸਿਆ ਕਿ ਕਿਰਨ ਸਰਜੀਤ ਜਿਹੜੀ ਪੁੱਤਰੀ ਸਰਜੀਤ ਸਿੰਘ ਚੀਮੇ ਉਹਨਾਂ ਦੀ ਹੈ, ਉਹਨਾਂ ਦੀ ਦੂਰ ਦੀ ਰਿਸ਼ਤੇਦਾਰ ਹੈ ਅਤੇ ਅੱਜ ਕੱਲ੍ਹ ਪਾਕਿਸਤਾਨ ਦੇ ਇੱਕ ਸਕੂਲ ਦੇ ਵਿੱਚ ਅਧਿਆਪਕਾ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਬਜ਼ੁਰਗ ਵੰਡ ਮੌਕੇ ਪਾਕਿਸਤਾਨ 'ਚ ਰਹਿ ਗਏ ਸਨ ਅਤੇ ਇਹਨਾਂ ਪਰਿਵਾਰਾਂ ਦੇ ਪਾਕਿਸਤਾਨ 'ਚ ਹਿੰਦੂ ਧਰਮ ਨੂੰ ਅਪਣਾ ਲਿਆ ਸੀ। ਸਮੇਂ-ਸਮੇਂ 'ਤੇ ਭਾਰਤ 'ਚ ਆਪਣੇ ਰਿਸ਼ਤੇਦਾਰ ਨੂੰ ਮਿਲਣ ਵੀ ਆਉਂਦੇ ਰਹਿੰਦੇ ਸਨ, ਜਿਸ ਕਰਕੇ ਕਿਰਨ ਸਰਜੀਤ ਨਾਲ ਵਿਆਹ ਕਰਾਉਣ ਦਾ ਉਹਨਾਂ ਨੇ ਫੈਸਲਾ ਕਰ ਲਿਆ। ਅਤੇ ਸੋ ਉਹਨਾਂ ਦਾ ਵਿਆਹ ਜਿਹੜਾ ਉਹ ਮੋਤੀ ਬਾਗ ਗੁਰਦੁਆਰਾ ਸਾਹਿਬ ਪਟਿਆਲੇ ਵਿਖੇ ਪੂਰੇ ਸਿੱਖ ਰਹੁ ਰੀਤਾਂ ਅਨੁਸਾਰ ਹੋਣ ਜਾ ਰਿਹਾ। ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਕਿਰਨ ਸਮਝੌਤਾ ਐਕਸਪ੍ਰੈਸ ਰਾਹੀਂ ਆਪਣੇ ਪਰਿਵਾਰ ਸਮੇਤ ਭਾਰਤ ਪਹੁੰਚ ਗਈ ਹੈ ਅਤੇ ਵਿਆਹ ਮਗਰੋਂ ਕਿਰਨ ਆਪਣੇ ਸਹੁਰੇ ਘਰ ਅੰਬਾਲੇ ਦੇ ਪਿੰਡ ਤੇਪਲਾ ਤਲਵੰਡੀ ਲਈ ਵੀਜ਼ੇ ਦੀ ਅਰਜ਼ੀ ਜਿਹੜੀ ਇਹ ਦੇਵੇਗੀ ਅਤੇ ਵੀਜ਼ਾ ਮਿਲਣ ਦੀ ਉਡੀਕ ਤੱਕ ਉਹ ਆਪਣੇ ਰਿਸ਼ਤੇਦਾਰਾਂ ਦੇ ਘਰ ਪਟਿਆਲੇ ਰਹੇਗੀ। ਭਾਰਤ ਪਹੁੰਚਣ 'ਤੇ ਜਦੋਂ ਕਿਰਨ ਸਰਜੀਤ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੈਂ ਬੜੀ ਖੁਸ਼ ਹਾਂ ਅਤੇ ਉਸ ਦੇ ਨਾਲ ਪਾਕਿਸਤਾਨ ਤੋਂ ਵਿਆਹ 'ਚ ਸ਼ਾਮਲ ਹੋਣ ਲਈ ਉਸ ਦਾ ਪਿਤਾ ਸਰਜੀਤ ਸਿੰਘ ਚੀਮਾ, ਮਾਤਾ ਸਮੇਰਾ ਚੀਮਾ ਅਤੇ ਭੈਣ ਰਮਨ ਅਤੇ ਉਹਨਾਂ ਦੇ ਭਰਾ ਅਮਰ ਹੋਣੀ ਨਾਲ ਆਏ ਹੋਏ ਸਨ। ਸੋ ਦੋਸਤੋ, ਇਹ ਕਿਤੇ ਨਾ ਕਿਤੇ ਜਿਹੜੀ ਚੰਗੀ ਲੀਡਰਸ਼ਿਪ ਹੈ, ਚੰਗੀਆਂ ਨੀਤੀਆਂ ਹੁੰਦੀਆਂ ਨੇ, ਉਹਨਾਂ ਦਾ ਵੀ ਇੱਕ ਨਤੀਜਾ ਹੈ, ਜਦੋਂ ਦੋ ਦੇਸ਼ਾਂ ਦੇ ਵਿੱਚ ਵਿਗੜੇ ਸੰਬੰਧ ਚੰਗੇ ਹੁੰਦੇ ਨੇ, ਆਪਸ ਦੇ ਵਿੱਚ ਵਪਾਰ ਵੱਧਦਾ ਹੈ, ਆਪਸ ਦੇ ਵਿੱਚ ਪ੍ਰੇਮ ਮੁਹੱਬਤ ਵੱਧਦੀ, ਰਿਸ਼ਤੇਦਾਰੀਆਂ ਵੱਧਦੀਆਂ ਨੇ। ਅਤੇ ਪਰਮਾਤਮਾ ਖੈਰ ਕਰੇ, ਸਾਰੇ ਵਿਛੜੇ ਇਸੇ ਤਰ੍ਹਾਂ ਹੀ ਆਨੇ ਬਹਾਨੇ ਇਕੱਠੇ ਹੋਣ, ਇਹੀ ਦੁਆ ਹੈ। ਬਹੁਤ ਬਹੁਤ ਧੰਨਵਾਦ।